ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਤੁਹਾਡੇ ਨਾਲ ਦੋ ਵੱਛਾਂ ਦੀ ਵੀਡੀਓ ਸਾਂਝੀ ਕਰ ਰਿਹਾ ਤਾਂ ਬਹੁਤ ਹੀ ਸੋਹਣੇ ਪ੍ਰਿੰਟ ਵਿੱਚ ਐਚ ਐਫ ਨਸਲ ਦੀ ਵੱਛੀ ਆ, ਬਹੁਤ ਚੰਗੇ ਕੱਦ ਕਾਠ ਵਾਲੀ, ਬੇਲ ਲੰਬਾਈ ਵਿੱਚ ਚੰਗੀ ਵੱਛੀ ਆ ਨਾ ਕੁੱਲ ਮਿਲਾ ਕੇ। ਤੇ ਇੱਕ ਤੁਹਾਨੂੰ ਪਿੱਛੇ ਦਿਖਾਵਾਂਗੇ ਸਾਹੀਵਾਲ ਨਸਲ ਦੀ ਵੱਛੀ, ਬਹੁਤ ਹੀ ਪਿਆਰੀ ਆ। ਤੇ ਦੋ ਵੱਛੀਆਂ ਬਾਈ ਨੇ ਸੇਲ ਕਰ ਦਿੱਤੇ, ਤਕਰੀਬਨ ਦੋਨੇ ਵੱਛੀਆਂ ਹੀ ਖੀਰੀਆਂ ਹੈ। ਤੇ ਬਾਕੀ ਜੋ ਡਿਟੇਲ ਉਹ ਬਾਈ ਸਾਂਝੀ ਕਰਾ ਦਾਂਗੇ। ਤੇ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਸੇ ਭਰਾ ਨੂੰ ਕਿਦਾਂ ਦੀ ਵੀਡੀਓ ਬਣਾਉਣੀ ਹੋਈ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਆਪਣਾ ਸੰਪਰਕ ਨੰਬਰ ਆ ਜੀ। ਤੇ ਬਾਕੀ ਆਪਾਂ ਕਰਾਂਗੇ ਬਾਈ ਨਾਲ ਗੱਲਬਾਤ ਵੀ। ਜੇ ਸਾਹੀਵਾਲ ਆ ਗਈ, ਪਿੱਛੇ ਬੰਨ ਵੀ ਆ ਗਈ, ਧੁੰਨ ਵੀ ਲੰਬੀ ਆ ਗਈ ਤੇ ਢਿੱਲਾਪਣ ਵੀ ਸਰੀਰ ਸਾਰਾ ਆ ਗਿਆ ਨਾ। ਬਾਕੀ ਜਿਹੜਾ ਭਰਾ ਖਰੀਦੂ ਤਸੱਲੀ ਆਪ ਕਰ ਲੂਗਾ। ਬਾਈ ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਤੇ ਐਡਰੈਸ ਬੋਲ ਦਈਏ।
ਸਤਿ ਸ਼੍ਰੀ ਅਕਾਲ ਬਾਈ। ਨਾਮ ਤਨਵੀਰ ਆ ਬਾਈ, ਪਿੰਡ ਫੂਲਾ, ਤਹਿਸੀਲ ਫੂਲਾ, ਜ਼ਿਲ੍ਹਾ ਬਠਿੰਡਾ।
ਪਿੰਡ ਵੀ ਫੂਲ, ਤਹਿਸੀਲ ਵੀ ਫੂਲ, ਜ਼ਿਲ੍ਹਾ ਬਠਿੰਡਾ।
ਹਾਂ ਹਾਂ ਹਾਂਜੀ ਬਾਈ।
ਫਿਰ ਤਾਂ ਰਾਮਪੁਰਾ ਫੂਲ ਜਿਹਨੂੰ ਆਪਾਂ ਕਹਿੰਦੇ ਰਾਮਪੁਰ ਨਾਲ ਹੀ ਆ ਗਿਆ ਨਾ।
ਹਾਂਜੀ ਹਾਂਜੀ ਹਾਂ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਸੱਤਰ ਅੱਠ ਸੌ ਸਤੱਤਰ ਤਿਰਾਸੀ ਚਾਰ ਸੌ ਪੈਂਤੀ।
ਘਰ ਕਿੱਥੇ ਜਾ ਗਿਆ ਆਪਣਾ?
ਆਪਣਾ ਇੱਧਰੋਂ ਬੈਂਕ ਕੋਲ ਰਹਿ ਜਾਂਦਾ ਬਾਈ, ਇੱਧਰੋਂ ਕਲੇਨ।
ਠੀਕ, ਕਿਲੇ ਦੇ ਕੋਲੇ ਆ ਗਿਆ।
ਹਾਂ ਹਾਂ ਬਾਈ।
ਠੀਕ ਆ। ਪਹਿਲੇ ਨੰਬਰ ਤੇ ਵਹਿੜ ਆ ਗਈ ਨਾ ਬੱਚੀ ਜਿਵੇਂ, ਕਿੰਨੀ ਕੁ ਉਮਰ ਦੇ ਲਗਭਗ ਜੀ?
ਹਾਂ ਬਾਈ। ਇਹਦਾ ਬਾਈ ਹਜੇ ਆਪਣਾ ਗਿਆਰਾਂ ਮਹੀਨੇ ਤੇ ਪੰਦਰਾਂ ਕੁ ਦਿਨਾਂ ਦਾ ਬੱਚਾ ਹੋਇਆ, ਪੂਰੀ ਡਿਟੇਲ ਮਿਲੀ ਇਹਦੀ।
ਸਾਲ ਤੋਂ ਘੱਟ ਆ ਗਈ ਜੀ, ਸਾਲ ਦੀ।
ਹਾਂ, ਸਟੈਕਰ ਦੀ ਵੱਛੀ ਆਪ ਆ ਇਹ।
ਸਟ੍ਰਾਈਕਰ ਦੀ ਸੀਮਨ ਦੀ ਆ।
ਹਾਂ ਹਾਂ ਬਾਈ।
ਤੇ ਦੰਦੋਂ ਖੀਰੀ ਆ ਕਨਫਰਮ, ਜਿਹੜਾ ਹਾਈਟ ਹੀ ਆ।
ਦੰਦੋਂ ਜਮਾ ਕੱਚੀ ਖੀਰੀ ਆ, ਦਿਖਾ ਦੇ। ਜਮਾ ਜਮਾ ਕੱਚੀ, ਬੜਾ ਕੱਦ ਆ ਬਾਈ ਵੱਛੀ ਦਾ, ਲੰਬਾਈ ਐਡੀ ਸਟੈਕ ਦੇਖ, ਲੱਤਾਂ ਨੂੰ ਤਾਂ ਖੜਨਾ ਹੀ ਦੇਖ ਬਾਈ ਵੱਛੀ ਦੀ।
ਹੂੰ, ਬਿਲਕੁਲ ਕੱਚੀ, ਨੇੜੇ ਵੀ ਨਹੀਂ ਹੈਗਾ ਨਾ। ਹੂੰ ਹੂੰ ਲੰਬਾਈ ਲੰਬੀ ਬਹੁਤ ਆ ਸਰੀਰ ਦੀ।
ਹਾਂ, ਬਾਹਲੀ ਚੰਗੀ ਆ, ਕੱਦ ਦਾ ਇੱਥੋਂ ਦੇਖ ਲਓ ਬਾਈ।
ਹੂੰ, ਮੁੰਡਾ ਅੰਦਾਜ਼ਾ ਕਰ ਵੀ ਛੇ ਫੁੱਟ ਹੋਊ ਤੇਰਾ ਆਰਾਮ ਨਾਲ, ਛੇ ਫੁੱਟ ਤੋਂ ਬਾਹਰ ਭਲਾ ਦੇ ਹੋਏ ਹੈ ਤੇ ਫਿਰ ਵੀ ਤੁਸੀਂ ਲਾਲ ਬੱਖੀ ਤੱਕ ਜਾਂਦੀ ਹੈ ਵੱਛੀ ਨਾ।
ਕੱਦ ਮੇਰਾ ਛੇ ਫੁੱਟ, ਹਾਂ ਕੱਦ ਹੋਊਗਾ। ਹਾਂ ਇਹ ਦੇਖ ਲੈ। ਹਾਂ ਬਾਕੀ ਦੇਖ, ਬਾਹਲੀ ਚੰਗੀ ਵੱਛੀ ਆ ਬਈ, ਲੇਖੇ ਨਹੀਂ ਕੋਈ।
ਪ੍ਰਿੰਟ ਵੀ ਸੋਹਣਾ ਯਾਰ ਨਾ, ਚਮਕ ਦਮਕ ਚੰਗੀ ਹੈ ਵੱਛੀ। ਗੇੜਾ ਕਢਾਈਏ ਫਿਰ ਆਪਾਂ ਤੱਕ।
ਹਾਂ ਕਢਾ ਦਿੰਦੇ ਆ, ਲੇਖੇ ਨਹੀਂ ਕੋਈ ਵੱਛੀ ਦਾ।
ਹੂੰ, ਨਹੀਂ ਦੇਖੋ ਜਿਹੜੀ ਚੀਜ਼ ਚੰਗੀ ਆ ਉਹਨੂੰ ਚੰਗੀ ਕਿਹਾ ਹੁੰਦਾ। ਕਿਸੇ ਭਰਾ ਨੇ ਵਧੀਆ ਸ਼ੌਂਕ ਨਾਲ ਸਾਂਭਣੀ ਆ ਤਾਂ ਵੱਛੀ ਚੰਗੀ ਆਉਣ ਵਾਲਾ ਟਾਈਮ ਵੱਡੇ ਕੱਦ ਵਾਲੀ ਵੱਡੀ ਵਹਿੜ ਜਿਹੜੀ ਇਹਨੇ ਤਿਆਰ ਹੋਣਾਗਾ, ਕਿਉਂਕਿ ਜਿਹੜੇ ਹਿਸਾਬ ਨਾਲ ਵੱਛੀ ਦਾ ਰੰਗ ਪ੍ਰਿੰਟ ਹੈਗਾ, ਵੱਛੀ ਦੀ ਚਮਕ ਦਮਕ ਆ ਗਈ। ਤੇ ਬਾਕੀ ਦੱਸਿਆ ਬਾਈ ਨੇ ਸੀਮਨ ਵੀ ਚੰਗੇ ਦੀ ਹੈਗੀ ਤੇ ਸੋਹਣੀ ਵਹਿੜ ਆ ਗਈ ਕੁੱਲ ਮਿਲਾ ਕੇ। ਠੀਕ ਆ ਵੀਰੇ, ਮੋੜ ਲਿਆ। ਬਾਕੀ ਜਿਹੜਾ ਰੇਟ ਉਹ ਵੀ ਜਾਇਜ਼ ਹੀ ਕਰਨਾ ਵੀ ਕਹਿੰਦਾ।
ਲਿਆਰੇ ਜਾ ਕੇ ਕਰਦੇ, ਖੁੱਲੀ ਫਿਰਦੀ ਆਈ ਆ,
ਹੂੰ, ਥੋੜ੍ਹਾ ਧਲਿਆਰੇ ਕਰਕੇ ਕਹਿੰਦੇ ਆ। ਲੰਬਾਈ ਲੰਬੀ ਬਹੁਤ ਹੈ ਲੱਤਾਂ ਦੀ, ਬਾਕੀ ਲੱਤਾਂ ਵੀ ਸਟਰੋਂਗ ਆ ਗਈਆਂ ਲੱਤਾਂ, ਕੋਈ ਐ ਨਹੀਂ ਹੈ।
ਖੁੱਲੀ ਛੱਡੀ ਵੀ ਸੀ ਉਹਨਾਂ ਦੀ। ਬਾਹਲੀ ਚੰਗੀ ਆ ਬਾਈ।
ਹੂੰ
ਉਹ ਕਹਿੰਦੇ ਇੱਕ ਵਾਰ ਹੀਟ ਕੱਢ ਲਈ ਸੀ, ਸਾਥੋਂ ਟੀਕਾ ਨਹੀਂ, ਕਹਿੰਦੇ ਭਰਾ ਗਿਆ।
ਹੂੰ ਠੀਕ ਆ।
ਹਾਂ, ਸਾਂਭਣ ਦੀ ਲੋੜ ਹੀ ਨਹੀਂ ਬਾਈ ਵੱਛੀ ਤਾਂ।
ਤੇ ਥਣਾ ਦੇ ਬਾਂਦਰ ਚੈੱਕ ਕਰਾ ਦਈਏ ਆਪਾਂ ਮਾੜੇ। ਅੱਛਾ, ਮਾੜੇ ਥਾਣਾ ਦਾ ਦਿਖਾ ਦਈਏ ਆਪਾਂ ਮਾੜੇ। ਤੇ ਉਧਰ ਫਿਲਹਾਲ ਤੁਹਾਨੂੰ ਆਪਾਂ ਆਹ ਵੱਛੀ ਦਿਖਾ ਦਿੰਦਾ ਇੱਕ ਵਾਰੀ ਮੈਂ।
ਤਾਂ ਦਿਖਾ ਦੇ।
ਨਾ ਦਿਖਾ ਦੀ ਵੀਰੇ ਥਾਂ ਜੇ ਪੁੱਛ ਕੇ
ਹਾਂ ਲੈ ਦੇਖ ਬਾਈ,
ਇੱਥੋਂ ਚੈੱਕ ਕਰ ਲਓ।
ਚਾਰ ਥਾਣਾ ਉਹ ਮਾੜਾ ਦਾਗ ਜਾ ਬਸ, ਕੱਲੇ ਕੱਲੇ ਥਾਣਾ।
ਠੀਕ ਹੈ,
ਲੈ ਲੈ ਝੋਲੀ ਦੇਖ ਕਿੰਨੀ ਪੋਲੀ, ਬਾਹਲੀ ਚੰਗੀ ਆ ਬਾਈ।
ਗੈਪ ਥਣਾ ਸੋਹਣਾ ਗਾ ਨਾ। ਠੀਕ ਹੈ, ਬਾਕੀ ਥਣਾ ਦੇ ਬੰਦ ਚੈੱਕ ਕਰ ਸਕਦੇ ਹੋ।
ਹਾਂ,
ਪਿੱਛੋਂ ਜਿਹੜਾ ਸਟਰਕਚਰ ਆ ਆਹ ਚੀਜ਼ ਨਾ, ਹਾਂ ਦੁਬਾਰਾ ਮੂੰਹ ਆ ਤੁਹਾਨੂੰ ਫੇਰ ਦਿਖਾ ਦਿੰਦਾ।
ਇੰਨੀ ਚੰਕ ਚੁੰਕ ਬਾਈ, ਰੀੜ ਦੀ ਹੱਡੀ ਦੇਖ ਕਿੰਨੀ ਸਟਰੇਟ ਆ ਬਾਈ, ਪੂਰੀ ਚੰਗੀ ਵੱਛੀ ਆ ਜਮਾਂ, ਜਿਹਨੂੰ ਕਹਿੰਦੇ ਆ ਤੋਹਫਾ ਹੀ ਇੱਕ ਪਾਸੇ ਕੀ।
ਹੂੰ, ਸਹੀ ਆ। ਤੇ ਬਾਕੀ ਫੇਸ ਕੁਆਲਿਟੀ ਕਰੀ ਮੂੰਹ 'ਚ ਦੁਬਾਰਾ ਇੱਧਰ ਨੂੰ ਦਿਖਾ ਦਈਏ ਆਪਾਂ। ਲੈ ਮੂੰਹ ਤੁਹਾਨੂੰ ਦਿਖਾ ਦਈਏ ਕੰਨ ਕੁੰਨ।
ਲੈ ਬਾਈ, ਬੋਦੀ ਬਾਦੀ ਦੇਖ ਕਿੰਨੀ ਪਿਆਰੀ ਵੱਛੀ ਆ।
ਹੂੰ, ਚੰਗੀ ਆ ਬਾਈ,
ਚਾਲੀ ਕਿਲੋ ਮਾਂ ਦਾ ਰਿਕਾਰਡ ਰਿਹਾ ਬਾਈ ਇਹਦਾ ਪੂਰਾ।
ਚਾਲੀ ਕਿਲੋ।
ਹਾਂ ਹਾਂ
ਠੀਕ ਆ। ਏ ਵੀ ਐਸ ਸਟੈਕਰ ਦੀ, ਏ ਵੀ ਐਸ ਦੀ ਆ ਗਿਆ ਨਾ ਸਟੈਕਰ, ਏ ਵੀ ਐਸ ਦੀ ਆ ਗਿਆ।
ਹਾਂ, ਸਟੈਕਰ ਦੀ। ਹਾਂਜੀ ਹਾਂਜੀ ਹਾਂ।
ਹੂੰ, ਲੈ ਮਿੱਤਰੋ ਜਿਹਨੂੰ ਭਰਾ ਪਸੰਦ ਆਈ ਖਰੀਦ ਲਿਓ।
ਕਿੰਨੀ ਸਮਝ ਵਾਲੀ ਆ ਪੂਰੀ ਵੱਛੀ, ਮਹੀਨਾ ਵੀ ਨਹੀਂ ਸਾਂਭਣ ਦੀ ਲੋੜ ਇਹਨੂੰ ਤਾਂ, ਤੇ ਜਾਣ ਸਾਰ ਟੀਕਾ ਲਓ।
ਹੂੰ, ਟੀਕਾ ਭਰਨ ਦੇ ਕਾਬਲ ਹੀ ਆ।
ਹਾਂ,
ਤੇ ਦੋ ਨੰਬਰ ਤੇ ਆ ਗਈ ਆਪਣੇ ਕੋਲ ਸਾਹੀਵਾਲ ਨਾ।
ਇਹ ਵੀ ਬਹੁਤ ਬਾਈ ਠੰਡੀ ਇੰਨੀ ਇੰਨੀ ਚੰਗੀ ਵੱਛੀ ਆ ਜਿੰਨੀ ਕਹਦੇ।
ਤਕਰੀਬਨ ਲੱਛਣ ਦਾ ਹਰ ਮਤਲਬ ਪੂਰੀ ਕਰਦੀ ਹੈ ਨਾ ਸਾਹੀਵਾਲ ਵਾਲੇ।
ਪੂਰੀ। ਹਾਂ ਹਾਂ ਹਾਂ।
ਤੇ ਥਾਣਾ ਦਿਖਾ ਦਈਏ ਆਪਾਂ ਮਾੜੀ ਗੱਲ, ਫਿਰ ਤੋੜ ਕੇ ਦਿਖਾ ਦਾਂਗੇ ਬੱਚੀ।
ਥਣ ਤਾਂ ਕੋਈ ਲੇਖਾ ਨਹੀਂ ਦੋਨਾਂ ਦੋਨਾਂ ਬੱਚਿਆਂ ਦੇ ਲੇਖਾ ਨਹੀਂ ਥਣ ਦਾ ਤਾਂ।
ਇਧਰ ਹੋ ਜਾ। ਹੂੰ, ਥਾਣ ਵੀ ਜਿਵੇਂ ਬਿਲਕੁਲ ਸਾਹੀਵਾਲ ਵਾਲੇ, ਤੁਹਾਨੂੰ ਵੀ ਆ ਗਈ ਤੇ ਬਾਨਾ ਤੇ ਝਾਲਰ ਮੂਰੇ, ਫੇਸ ਕੁਆਲਿਟੀ, ਮੱਥਾ ਮੁੱਥਾ ਨਾ।
ਬੜੀ ਚੰਗੀ ਆ। ਹਾਂ ਹਾਂ, ਬਾਹਲੀ ਚੰਗੀ ਆ ਬੱਚੀ।
ਹੂੰ, ਲਿਆ ਵੀਰੇ ਬਾਹਰ ਕੱਢ ਕੇ।
ਇਹ ਵੀ ਖੀਰੀ ਦਿਖਾ ਦਈਏ ਪਹਿਲਾਂ।
ਬਾਹਰ ਖੇਦੀ ਸੀ, ਇਹਦੇ ਦਾ ਕੋਈ ਚੱਕਰ ਨਹੀਂ ਦਾ, ਇਹਦਾ ਪੂਰਾ ਪਰ ਬੱਚੀ ਹੈ।
ਹੈ ਹਾਂ, ਨੌ ਮਹੀਨਿਆਂ ਦਾ ਬੱਚਾ ਹਜੇ।
ਹੂੰ, ਨੌ ਕੁ ਮਹੀਨਾ ਬਾਈ ਕਹਿੰਦਾ ਬੱਚਾ ਇਹ। ਸਾਹੀਵਾਲ ਵਿੱਚ ਕਈ ਭਰਾ ਘਰਾਂ 'ਚ ਸਾਹੀਵਾਲ ਨਸਲ ਦੀ ਬੱਚੀ ਪਾਲਣਾ ਚਾਹੁੰਦੇ ਹੁੰਦੇ ਨਾ, ਤੇ ਉਹਨਾਂ ਭਰਾਵਾਂ ਵਾਸਤੇ ਇਹ ਠੀਕ ਰਹੂਗੀ। ਹੂੰ, ਸੋਹਣੀ ਆ ਨਾ ਬੱਚੀ ਹੈ ਨਾ, ਸਟਰਕਚਰ ਹੀ ਸਾਰਾ ਤਕਰੀਬਨ ਸੋਹਣੀ ਆ ਗਿਆ, ਮੱਥਾ ਮੁੱਥਾ ਇੱਥੋਂ ਦੇਖ ਸਕਦੇ ਹੋਗੇ, ਬਿਲਕੁਲ ਸਾਹੀਵਾਲ 'ਚ ਹੀ ਆ ਗਈ।
ਹਾਂ, ਇਹਦਾ ਵੀ ਕੱਦ ਦੇਖੋ।
ਬਾਕੀ ਦੋ ਬੱਚੀਆਂ, ਜਿਹੜੇ ਭਰਾ ਨੂੰ ਜਿਹੜੀ ਬੱਚੀ ਪਸੰਦ ਆਊਗੀ ਤਸੱਲੀ ਉਹ ਆਪ ਕਰ ਲੂਗਾ।
ਫੀਡ ਤੇ ਪਲੀਆਂ ਹੋਈਆਂ ਦੋਨੇ,
ਕਿਵੇਂ ਵੀਰੇ?
ਦੋਨੇ ਫੀਡ ਤੇ ਪਲੀਆਂ ਹੋਈਆਂ ਪੂਰੀਆਂ।
ਹੂੰ, ਤੇ ਰੇਟ ਰੂਟ ਭਰਾ ਨੇ ਕੀ ਕਰਾਂਗੇ ਆਪਾਂ?
ਰੇਟ ਯਾਰ ਫੋਨ ਤੇ ਕਰ ਲਾਂਗੇ, ਜਾਇਜ਼ ਹੋਣਗੇ ਜਮਾ ਆਪਣੇ ਵੇਚਣ ਵਾਲੇ।
ਠੀਕ ਆ, ਜਾਇਜ਼ ਹੀ ਕਰੇਗਾ।
ਹਾਂ, ਪੂਰੇ ਜਮਾ।
ਠੀਕ ਆ।
ਹਾਂ,
ਲੈ ਭਈ ਬਾਈ ਕਹਿੰਦਾ, ਕਿਉਂਕਿ ਬਾਈ ਦਾ ਥੋੜਾ ਤੁਹਾਨੂੰ ਪਤਾ ਹੀ ਸੇਲ ਪਰਚੇਜ ਦਾ ਕੰਮ ਹੈਗਾ, ਕਰਕੇ ਥੋੜਾ ਲੈਣੇ ਮਤਲਬ ਆਪਣੇ ਕੋਲ ਦੋ ਜਾਂ ਤਿੰਨ ਜਾਂ ਇੱਕ ਹੀ ਹੁੰਦੇ ਨਾ, ਕਦੇ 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 ਇੱਕ ਹੀ ਹੁੰਦੀ ਆ, ਕਦੇ ਦੋ ਜਾਂ ਤਿੰਨ ਹੁੰਦੀਆਂ ਬਸ।
ਆਪਾਂ ਇੱਕ ਅੱਧੀ ਲੈਣੇ ਬਈ, ਚੰਗੀ ਲੈਣੇ ਬਸ। ਹਾਂ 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 ਆ ਇਹਦਾ ਬੱਚਾ ਲੇਖੇ ਨਹੀਂ ਕੋਈ, ਉਹ ਤਾਂ ਬਾਹਲੀ ਚੰਗੀ ਵੱਛੀ ਆ।
ਹੂੰ, ਬਾਈ ਦਾ ਪਿੰਡ ਆ ਗਿਆ ਫੂਲ, ਤਹਿਸੀਲ ਵੀ ਫੂਲ ਤੇ ਜ਼ਿਲ੍ਹਾ ਬਠਿੰਡਾ। ਮੋਬਾਈਲ ਨੰਬਰ ਕਰੀ ਫੇਰ ਬੋਲਦੀ।
ਸੱਤਰ ਅੱਠ ਸੌ ਤਿਹੱਤਰ ਤਰਾਸੀ ਚਾਰ ਸੌ ਪੈਂਤੀ ਵੀਰੇ।
ਇਹ ਬਾਈ ਦਾ ਸੰਪਰਕ ਨੰਬਰ ਆ, ਜਿਹੜੇ ਭਰਾ ਨੂੰ ਆਂਗਾ ਬੱਚਾ ਪਸੰਦ ਬਾਈ ਨਾਲ ਕਰ ਲਿਓ ਸੰਪਰਕ ਜੀ।
ਹਾਂ।
ਧੰਨਵਾਦ।